ਚੱਕ ਲਓ, ਚੱਕ ਲਓ, ਚੱਕ ਲਓ, ਜਿਹੜੇ ਬਾਜ਼ਾਰ 'ਚ ਮਿਲਦੇ 6-6 ਸੂਟ ਸਾਡੇ ਕੋਲੋਂ 350 ਚੱਕ ਲਓ। ਸੇਲ ਲਾਤੀ ਬਹੁਤ ਵੱਡੀ, 5 ਦਿਨਾਂ ਦੀ ਬਹੁਤ ਵੱਡੀ ਸੇਲ। ਭਾਵੇਂ ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾਉਂਦੇ ਹੋ, ਤੁਹਾਡਾ ਬਹੁਤ ਸਾਰਾ ਫਾਇਦਾ ਕਰਨਾ ਹੁਣ।
ਦੇਖੋ ਜੀ, 350 ਦੇ ਡਿਜ਼ਾਈਨ ਦੇਖੋ ਜੀ, ਲੈ ਲਓ ਮੇਲੇ ਦਾ ਨਜ਼ਾਰਾ। 350 ਰੁਪਏ ਲੱਗ ਗਿਆ ਜੀ, 350। ਡਿਜ਼ਾਈਨ ਇੱਕ ਤੋਂ ਇੱਕ, 6-600 ਵਾਲੇ ਪਿਓਰ ਕੈਮਰਿਕ ਦੇ ਸੂਟ 350, 350, 350 ਜੀ। ਡਿਜੀਟਲ ਪ੍ਰਿੰਟ ਆ ਗਿਆ ਜੀ ਮਸਲੀਨ ਦਾ, ਇਹਦਾ ਵੀ ਰੇਟ ਕੋਈ 1200 ਜਾਂ 1300 ਜਾਂ 800-900 ਨਹੀਂ ਹੈ, ਇਹਦੀ 500 ਰੁਪਏ, 500 ਰੁਪਏ ਜੀ, ਡਿਜੀਟਲ ਪ੍ਰਿੰਟ 500। ਆ ਵੀ ਚੱਕੋ ਜੀ, ਇਟਾਲੀਅਨ ਕਾਟਨ ਆ ਗਈ ਹੈ ਜੀ। ਕਹਿੰਦੇ ਇਟਾਲੀਅਨ ਕਾਟਨ 1000 ਰੁਪਏ ਤੋਂ ਘੱਟ ਨਹੀਂ, ਰੇਟ ਕਰਤਾ ਜੀ ਮਾਤੂ ਸ਼੍ਰੀ ਨੇ ਚੜ੍ਹਦੇ ਹੀ ਗਰਮੀ ਦੇ ਵਿੱਚ 600, 600, 600, 600।
ਬਾਜ਼ਾਰ 'ਚ ਇਹਦਾ ਰੇਟ ਹੈਗਾ 1500, 1600, 1700, 1800, ਸਾਡੇ ਕੋਲੋਂ ਲੈ ਜਾਓ ਸਿਰਫ 750 ਦੇ ਵਿੱਚ ਲੈ ਜਾਓ। ਭਾਵੇਂ ਤੁਸੀਂ ਸੂਟ ਬਣਾ ਲਓ, ਭਾਵੇਂ ਟੌਪ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਹਰ ਤਰ੍ਹਾਂ ਦੀ ਵੈਰਾਈਟੀ। ਲਓ ਵੀ ਚੱਕ ਲਓ, ਚੱਕ ਲਓ, ਚੱਕ ਲਓ, ਜਿਹੜੇ ਬਾਜ਼ਾਰ 'ਚ ਮਿਲਦੇ 6-6 ਸੂਟ ਸਾਡੇ ਕੋਲੋਂ 350 ਚੱਕ ਲਓ। ਸੇਲ ਲਾਤੀ ਬਹੁਤ ਵੱਡੀ, 5 ਦਿਨਾਂ ਦੀ ਬਹੁਤ ਵੱਡੀ ਸੇਲ। ਭਾਵੇਂ ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾਉਂਦੇ ਹੋ, ਤੁਹਾਡਾ ਬਹੁਤ ਸਾਰਾ ਫਾਇਦਾ ਕਰਨਾ। ਹੁਣ 600 ਨਹੀਂ, 350 ਦੇ ਵਿੱਚ ਲੈ ਜਾਓ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸਾਰੇ ਰੰਗ ਆ, ਹਰ ਤਰ੍ਹਾਂ ਦੀ ਵੈਰਾਈਟੀ, ਸਿਰਫ 350।
ਦੇਖੋ ਜੀ, 350 ਦੇ ਡਿਜ਼ਾਈਨ ਦੇਖੋ ਜੀ, ਲੈ ਲਓ ਮੇਲੇ ਦਾ ਨਜ਼ਾਰਾ। 350 ਰੁਪਏ ਲੱਗ ਗਿਆ ਜੀ, 350। ਡਿਜ਼ਾਈਨ ਇੱਕ ਤੋਂ ਇੱਕ, 6-600 ਵਾਲੇ ਪਿਓਰ ਕੈਮਰਿਕ ਦੇ ਸੂਟ 350, 350, 350।
ਦੇਖੋ ਜੀ, ਡਿਜ਼ਾਈਨ ਬਹੁਤ ਆ ਸਾਡੇ ਕੋਲ, ਕੁੜੀਆਂ ਦੇ ਡਿਜ਼ਾਈਨ, ਮਿਡਲ ਏਜ ਵਾਲੇ, ਬਜ਼ੁਰਗਾਂ ਦੇ ਡਿਜ਼ਾਈਨ ਸਾਰੇ ਆ ਗਏ ਆ। ਖਾਸ ਤੌਰ ਤੇ ਦੁਕਾਨਦਾਰਾਂ ਲਈ, ਰੀਸੇਲਰਾਂ ਲਈ, ਜਿਹੜੇ ਫੇਰੀ ਲਾਉਂਦੇ ਆ ਉਹਨਾਂ ਲਈ, ਤਾਂ ਜਾਂ ਜਿਨ੍ਹਾਂ ਨੇ ਆਪਣੇ ਲਈ ਲੈਣੇ ਆ, ਬਹੁਤ ਸਾਰੇ ਫਾਇਦੇ ਹੋਣੇ ਆ। ਅੱਧੇ ਰੇਟਾਂ ਦੇ ਕਰਤਾ ਜੀ, ਲੈ ਜਾਓ ਗਰਮੀ ਵਾਲੇ ਸੂਟ, ਟੌਪ ਟੌਪ ਦੀ ਸੇਲ ਲੱਗ ਗਈ ਕਾਦੀਆਂ 'ਚ। MATU SHREE DASTAR uncle home store ਤੇ ਆ ਜਾਓ ਤੁਸੀਂ।
ਆ ਵੀ ਚੱਕੋ ਜੀ, ਡਿਜੀਟਲ ਪ੍ਰਿੰਟ ਆ ਗਿਆ ਜੀ ਮਸਲੀਨ ਦਾ, ਇਹਦਾ ਵੀ ਰੇਟ ਕੋਈ 1200 ਜਾਂ 1300 ਜਾਂ 800-900 ਨਹੀਂ ਹੈ, ਇਹਦੀ 500 ਰੁਪਏ, 500 ਰੁਪਏ ਜੀ, ਡਿਜੀਟਲ ਪ੍ਰਿੰਟ 500। ਚੈੱਕ ਕਰੋ ਜੀ ਪ੍ਰਿੰਟ ਨਵੇਂ ਤੋਂ ਨਵੇਂ ਆ, ਖਿੜਦੇ ਖਿੜਦੇ ਰੰਗ, ਗਰਮੀਆਂ ਦੇ ਠੰਡੇ ਠੰਡੇ ਸੂਟ ਆ ਗਿਆ ਜੀ 500, 500, 500।
ਦੇਖੋ ਜੀ, 5-500 ਵਾਲੇ ਸੂਟਾਂ ਦੇ ਵਿੱਚ ਦੇਖੋ ਰੰਗ ਤੁਸੀਂ ਚੈੱਕ ਕਰ ਲਓ, ਕੱਪੜਾ ਵੀ ਬਹੁਤ ਸੋਹਣਾ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਪ੍ਰਿੰਟ ਵੀ ਬਹੁਤ ਸੋਹਣੇ ਆ। ਤੁਹਾਨੂੰ ਬਾਰ-ਬਾਰ ਕਹੀ ਜਾਂਦੇ, ਮਿਲਣਾ ਸਿਰਫ 5 ਦਿਨ ਆ, 5 ਦਿਨਾਂ ਤੋਂ ਬਾਅਦ ਸੇਲ ਹੋ ਜਾਣੀ ਆ ਖਤਮ। ਕਾਦੀਆਂ 'ਚ ਆ ਜਾਓ, ਜਿਹੜੇ 1200, 1300, 1400 ਇੱਥੇ ਕਰਤੇ 500, 500, 500। ਚੱਕੋ ਜੀ, 500 ਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਆ ਚੁੱਕੇ ਆ।
ਆ ਵੀ ਚੱਕੋ ਜੀ, ਇਟਾਲੀਅਨ ਕਾਟਨ ਆ ਗਈ ਹੈ ਜੀ। ਕਹਿੰਦੇ ਇਟਾਲੀਅਨ ਕਾਟਨ 1000 ਰੁਪਏ ਤੋਂ ਘੱਟ ਨਹੀਂ, ਰੇਟ ਕਰਤਾ ਜੀ ਮਾਤੂ ਸ਼੍ਰੀ ਨੇ ਚੜ੍ਹਦੇ ਹੀ ਗਰਮੀ ਦੇ ਵਿੱਚ 600, 600, 600, 600। ਡਿਜ਼ਾਈਨ ਮਿੱਠੇ ਮਿੱਠੇ ਆਈਸਕ੍ਰੀਮ ਵਰਗੇ ਰੰਗ ਆ ਦੇਖੋ ਜੀ, ਪਿਆਰੇ ਪਿਆਰੇ ਜੇ ਰੰਗ ਆ ਜੀ, 600, 600, 600।
ਆ ਲਓ ਜੀ, ਜਿਹੜੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਾਉਂਦੇ ਹੋ ਕੱਪੜੇ, ਉਹ ਵੀ ਕੱਪੜਾ ਆ ਗਿਆ। ਬਾਜ਼ਾਰ 'ਚ ਇਹਦਾ ਰੇਟ ਹੈਗਾ 1500, 1600, 1700, 1800, ਸਾਡੇ ਕੋਲੋਂ ਲੈ ਜਾਓ ਸਿਰਫ 750 ਦੇ ਵਿੱਚ ਲੈ ਜਾਓ। ਇਹਦੇ ਵਿੱਚ ਵੀ ਸਾਡੇ ਕੋਲ ਰੰਗ ਬਹੁਤ ਸਾਰੇ, ਦੇਖੋ ਪ੍ਰਿੰਟ ਚੈੱਕ ਕਰੀ ਜਾਓ, ਭਾਵੇਂ ਤੁਸੀਂ ਸੂਟ ਬਣਾ ਲਓ, ਭਾਵੇਂ ਟੌਪ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਹਰ ਤਰ੍ਹਾਂ ਦੀ ਵੈਰਾਈਟੀ। ਬਜ਼ੁਰਗਾਂ ਲਈ ਬਹੁਤ ਸੋਹਣੀ ਵੈਰਾਈਟੀ ਆ, ਥਾਪੀਆਂ ਮਾਰ ਮਾਰ ਧੋ ਲਿਓ, ਕੱਪੜਾ ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਅਸੀਂ ਦੇਤਾ।
750 ਰੁਪਏ ਆ ਗਿਆ ਜੀ। ਦੁਬਈ ਵਾਲੇ ਕੱਪੜੇ ਆ ਗਏ ਜੀ ਹੁਣ ਪੰਜਾਬ ਦੇ ਵਿੱਚ, ਦੁਬਈ ਵਾਲੇ ਕੱਪੜੇ 750 700 ਚ। ਕਹਿੰਦੇ 1200 1300 ਤੋਂ ਘੱਟ ਨਹੀਂ, 700 ਤੇ 750 ਜੀ।
ਆਹ ਦੇਖੋ, ਸੋ ਬਹੁਤ ਸਾਰੀ ਵੈਰਾਈਟੀ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣੇ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕੱਪੜਾ, ਹਰ ਇੱਕ ਕੱਪੜੇ ਦੀ ਠੋਕ ਕੇ ਗਾਰੰਟੀ ਆ, ਠੋਕ ਕੇ ਵੈਰਾਈਟੀ ਆ। ਰੇਟ ਸਾਡੇ ਬਹੁਤ ਘੱਟ ਹੈਗੇ, ਲਿਖ ਲਿਖ ਕੇ ਲਾਤੇ ਆ। ਦੇਖੋ, ਕੋਈ 1500 ਨਹੀਂ, ਕੋਈ 2000 ਨਹੀਂ, 750 ਦੇ ਵਿੱਚ ਬਹੁਤ ਸੋਹਣਾ ਕੱਪੜਾ, ਪ੍ਰਿੰਟਡ ਕੱਪੜਾ ਤੁਹਾਨੂੰ ਅਸੀਂ ਦੇ ਰਹੇ ਆ।
ਆ ਵੀ ਚੈੱਕ ਕਰੋ ਜੀ, ਗਰਮੀਆਂ ਦੇ ਕਢਾਈ ਵਾਲੇ ਸੂਟ ਆ ਗਏ ਜੀ ਹੁਣ, ਇਹ ਵੀ ਪਿਓਰ ਦੁਪੱਟਿਆਂ ਦੇ ਨਾਲ। ਇਹਨਾਂ ਦੇ ਵੀ ਰੇਟ ਬਾਜ਼ਾਰ ਦੇ ਵਿੱਚ ਲੁੱਟ ਹੁਣ ਕਰ ਦੇਣੀ ਗਰਮੀਆਂ ਤੇ ਐਕਟਿਵ ਬੰਦ। ਰੇਟ ਇਹਦਾ ਵੀ 500 ਰੁਪਏ ਜੀ, 500 ਦੁਪੱਟੇ ਦੇ ਨਾਲ ਸੂਟ।
ਦੇਖੋ ਰੰਗ ਵੀ ਚੈੱਕ ਕਰਿਓ, ਰੰਗ ਵੀ ਬਹੁਤ ਸੋਹਣੇ ਆ। ਸੇਲ ਚੱਲ ਰਹੀ ਆ ਬਹੁਤ ਵੱਡੇ ਪੱਧਰ ਤੇ। ਆਹ ਜਿਹੜਾ ਸੂਟ 1700 1800 ਦਾ ਬਾਜ਼ਾਰ 'ਚ ਦੁਪੱਟੇ ਨਾਲ, ਅਸੀਂ ਦੇਣਾ 850 ਦੇ ਵਿੱਚ, ਦੁਪੱਟੇ ਕਟਵਰਕ ਦੇ।
ਆ ਵੀ ਚੈੱਕ ਕਰੋ ਜੀ, ਆ ਵੀ ਚੈੱਕ ਕਰੋ ਭਾਜੀ, 1275 ਰੁਪਏ ਦਾ ਲਾਤਾ ਜੀ, ਕਾਟਨ ਦਾ ਸੂਟ ਲਾਤਾ ਜੀ ਕਢਾਈ ਵਾਲਾ। ਬਾਜ਼ਾਰ 'ਚ 1500 2000 ਮੰਗਦੇ, ਇਹ ਵੀ 1250 ਦਾ।
ਆਹ ਚੱਕੋ ਜੀ 750 ਦੇ ਵਿੱਚ, ਮਤਲਬ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਡਿਜ਼ਾਈਨ ਆ ਗਿਆ। ਚੈਲੰਜ ਕਰਦੇ ਆ ਜੇ ਤੁਹਾਨੂੰ ਬਾਜ਼ਾਰ 'ਚ ਇਸ ਰੇਟ ਤੇ ਦੇ ਜਵੇ। 5 ਦਿਨ ਦੀ ਸੇਲ ਆ, ਖਾਸ ਤੌਰ ਤੇ ਦੁਕਾਨਦਾਰਾਂ ਦੇ, ਰੀਸੇਲਰਾਂ ਦੇ, ਫੇਰੀ ਵਾਲਿਆਂ ਦੇ, ਜਿਹਨੇ ਕੱਪੜਾ ਲੈਣਾ ਆਪਣੇ ਲਈ, ਘਰ ਪਾਉਣ ਲਈ, ਬਾਹਰ ਪਾਉਣ ਲਈ, ਆ ਜਾਓ, ਬਹੁਤ ਵੱਡਾ ਫਾਇਦਾ ਆ ਤੁਹਾਡਾ ਇੱਥੇ ਆਉਣ ਤੇ। ਮਾਣ ਸਤਿਕਾਰ ਪੂਰਾ, ਚਾਹ ਪਾਣੀ ਪਿਲਾਵਾਂਗੇ। ਆ ਵੀ ਚੈੱਕ ਕਰੋ, ਚੀਜ਼ਾਂ ਬਹੁਤ ਸੋਹਣੀਆਂ, 350, 450, 500, 700, 800, 1000 ਦੇ ਵਿੱਚ ਬਹੁਤ ਵੱਡੀ ਵੈਰਾਈਟੀ। 5 ਦਿਨ ਨੋਟ ਕਰ ਲਓ, 5 ਦਿਨ ਦੀ ਸੇਲ ਆ, 5 ਦਿਨਾਂ ਜਾ ਕੇ ਤੁਸੀਂ ਫਾਇਦਾ ਬਹੁਤ ਵੱਡਾ ਲੈ ਸਕਦੇ ਆ। ਨੰਬਰ ਸਕਰੀਨ ਤੇ ਫੋਨ ਕਰ ਲਓ, ਬਹੁਤ ਸਾਰੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਕਾਦੀਆਂ।